ਗੱਲ ਸੁਣ, ਹੰਭਾ ਤੇ ਚਾਹ ਤਾਂ ਪਿਆ ਦੇ। ਮੇਰੀ ਗੱਲ ਸੁਣੀ, ਬੱਸ ਆਉਂਦੀ ਆ ਬੱਸ ਹੈ?
ਉਹ ਬੱਸ ਤਾਂ ਆਉਂਦੀ ਆ।
ਇਹ ਜਿਹੜੀ ਚਾਚਾ ਉਹ ਗੱਲ ਕਹਿੰਦੇ ਆ ਵੀ ਕੈਨੇਡਾ ਇੰਗਲੈਂਡ ਨੂੰ ਜਾਂਦੀ ਆ, ਚੰਡੀਗੜ੍ਹ ਤੋਂ ਕਲਕੱਤੇ ਤੋਂ ਇੰਗਲੈਂਡ ਨੂੰ ਬੱਸ ਜਾਂਦੀ ਸੀ, ਇਹ ਤਾਂ ਨਹੀਂ ਕਿਤੇ?
ਇਹ ਜਾਂਦੀ ਆ।
ਉਹ ਲੰਡਨ ਵਾਲੀ ਬੱਸ ਆ, ਉਹ ਲਿਖਿਆ ਹੋਇਆ ਥੱਲੇ ਲੰਡਨ ਜਾਂਦੀ ਆ ਇਹ।
ਹੈਂ, ਮਾੜਾ ਜਿਹਾ
ਲੰਡਨ ਬੱਸ ਹੈ।
ਹੂੰ।
ਇੱਕ ਮਿੰਟ ਹੱਥ ਦੇ ਲਈਏ।
ਹੌਲੀ ਹੌਲੀ
ਓਏ ਯਾਰ ਕਾਹਨੂੰ ਪੈਸੇ ਲੈਂਦੇ ਨੇ ਇਹ?
ਆਪਣਾ ਲੰਡਨ ਜਾਂਦੇ ਹੋ?
ਲਾਹਿਆ
ਲੰਡਨ ਹੈਂ, ਇੱਥੇ ਘੁਮਾਤੇ ਹੋ? ਇਹ ਇੱਥੇ ਹੀ ਘੁਮਾਉਂਦਾ ਚੰਡੀਗੜ੍ਹ 'ਚ ਹੀ।
ਆ ਟੋਬੇ ਦੇ ਆਲੇ ਦਾਲੇ ਕੀੜਾ
ਹਾਂ।
ਕਿੰਨੇ ਪੈਸੇ ਲਏਗਾ?
ਦੇ ਕੇ ਲਾ।
ਹੈਂ, ਕਹਾਂ ਕਹਾਂ ਸੇ ਘੁਮਾ ਕੇ ਦੇਗਾ? ਪੂਰਾ ਆਊਟਲੈਟ ਘੁਮਾ ਦੇ।
ਓਏ ਛੱਡ ਪਰਾਂ ਯਾਰ, ਕੋਈ
ਇਹ 100 ਰੁਪਈਆ 300 ਲਾ ਦੇ, ਹੁਣ ਕੁਛ ਨਹੀਂ ਹੁੰਦਾ ਹੈ।
ਕੰਮ ਦੀ ਚੀਜ਼ ਤਾਂ ਹੈਗੀ ਨਹੀਂ ਯਾਰ, ਭਾਨੇ ਹੋਰ।
ਤਾਂ ਹਾਂ ਬਹਿ ਜਾਂਗੇ, ਪੈਸੇ ਨਾ ਖਰਚਿਓ ਜਟ ਬੈਠੋ।
ਚਾਹ ਪੀ ਲਓ ਤੁਸੀਂ, ਚਾਹ
ਹੈਂ, ਚਾਹ ਪਿਆ ਯਾਰ ਉੱਥੇ ਮੇਰੇ ਕੁਰਸੀ ਤੇ ਉਧਰ ਪਰਲੇ ਪਾਸੇ ਤੋਂ ਚਾਰ ਕੱਪ ਸਟੀਲ ਦੇ ਗਲਾਸ ਚ ਲਿਆ, ਉਹਨੂੰ ਕਿ ਰਬੜ ਦੀਆਂ ਪਿਆਲੀਆਂ ਜੀਆਂ ਚ ਲੈ ਮੇਰੇ ਛਲੇ ਦੀ ਅੰਦਰ ਲੰਘੇ ਨਾ ਕਰੀ।
ਚਾਹ ਪੀ, ਚਾਹ ਪੀ। ਉਹ ਤੂੰ ਫੇਰ ਉਰੇ ਖੜਾ ਹੈ?
ਕਿਉਂ ਓਏ?
ਲੈ ਆ ਫੇਰ ਖੜਾ ਉਰੇ।
ਆ ਫਿਰਦਾ ਹੈ।
ਹਾਂ,
ਉਹ ਲੱਗ ਗਿਆ ਪਤਾ ਤੇਰਾ, ਮੇਰਾ ਸਾਲਾ ਬਰਨਾਲੇ ਨੂੰ ਚੰਡੀਗੜ੍ਹ ਤੇ ਕਹਿੰਦਾ ਜੈ ਮਰੇ ਹੈ।
ਆ ਜਾ ਬਹਿ ਜਾ, ਬਹਿ ਜਾ, ਬਹਿ ਜਾ।
ਇਹਨਾਂ ਨੇ ਕਿਹੜਾ ਦੇਖਿਆ ਕਦੇ?
ਓਏ ਤੇਰੀ, ਓਏ ਕਦੇ ਦੇਖਿਆ?
ਚਾਹ ਚੂ ਪੀਓਗੇ?
ਚਾਹ ਬਾਈ ਪਿਆ ਕਰਾਂ ਨਿੰਬੂ ਵਾਲਿਆ, ਚਾਹ ਪਿਆ ਕਰ।
ਆ ਪੀਵਾਂਗੇ ਚੂ ਤਾਂ
ਇਹ ਆਪਣੀ ਕੀਤਾ ਹੋਇਆ ਉਰੇ, ਮੈਂ
ਹੈਂ,
ਚੂ ਹੱਥ ਨੇ
ਆਪਣੀ ਬਣਾਇਆ ਹੋਇਆ ਇਹ।
ਹੁਣ ਤਾਂ ਵੈਸੇ ਟਾਈਮ ਤਾਂ ਚੂਹ ਦਾ ਹੀ ਹੋ ਗਿਆ
ਆ ਠਾਏ ਤੇ ਕੀ ਲਿਖਿਆ ਹੋਇਆ?
ਹੋਰ
ਹੈ।
ਚਾਹ ਪੀ ਲੋ, ਕਿਹੜਾ ਪਿਊ ਚੂ।
ਇਹ ਤੇ ਠਾ ਕੀ ਲਿਖਿਆ?
ਲੈ ਫੜੋ।
ਇਹਦਾ ਤਾਂ ਕੀ ਲਿਖਿਆ ਮੇਰੇ ਸਾਲੇ, ਹੋਰ ਹੀ ਪੱਦ ਭਲੇਂਡੇ ਜੇ ਵਾਹੇ ਵੇ, ਆਪਾਂ ਨੂੰ ਕੀ ਪਤਾ। ਆਹ ਬਣਾ ਦੇ, ਚਾਹ ਮੰਗਾ ਦੇ।
ਚਾਹ ਬਣਾ ਦੇ ਬਸ।
ਹੈਂ
ਜਾਂ ਕਹਿ ਦੇ ਚਾਹ।
ਕੁੱਲੜ ਚਾਹ ਕਹਾ ਕਿਹੜੀ?
ਹੈਂ, ਕੁੱਲੜ ਕਹਦੇ, ਕੁੱਲੜ ਕਹਦੇ ਮੇਰੇ ਸਾਲੇ ਦੀ।
ਕੁੱਲੜ ਚਾਹ ਨਾ,
ਕੁੱਲੜ ਕਿੰਨੇ ਦੀ ਐ? 110 ਦੀ ਐ ਚਾਚਾ।
ਕੁੱਲੜ ਚਾਹ ਦਸਾਂ ਦੀ
ਕਾਲੀ ਚਾਹ ਨਾ ਕਹਿੰਦਾ, ਬਲੈਕ ਟੀ।
ਹੈਂ ਨਾ ਨਾ, ਕੁੱਲੜ ਪਿਆ, ਕੁੱਲੜ ਪਿਆ।
ਆਉਣ ਦੇ। ਨਾ ਨਾ, ਕਾਲੀ ਨੀ, ਚਿੱਟੀ
ਚੱਲ ਕਹਿੰਦਾ ਨੇ।
ਕੁੱਲੜ ਪੀ ਲੋ।
ਹਾਂ ਗੱਲ ਸੁਣ, ਉੱਥੇ ਤਾਂ ਲੈ ਚੱਲ ਸੋਢਲਾ
ਓਏ ਯਾਰ ਜਿਹਨੇ ਪੈਸੇ ਨਹੀਂ ਲਾਉਣੇ ਉਥੇ ਪੈਸੇ ਬੜੇ ਲੱਗਣਗੇ।
ਯਾਰ, ਉੱਥੇ ਲੱਗ ਜਾਣ ਤੇ ਮੈਂ ਮੇਰੀ ਗੱਲ ਸੁਣ 6 ਮਹੀਨੇ ਫ੍ਰੀ ਠੋਕ ਦੂੰ। ਮੈਨੂੰ ਉੱਥੇ ਲੈ ਕੇ ਚੱਲ ਜਿੱਥੇ ਲੜਕੀਆਂ ਡਾਂਸ ਕਰਦੀਆਂ।
10-15 ਹਜ਼ਾਰ ਤਾਂ ਆਪਾਂ ਇਦੋਂ ਪਹਿਲਾਂ
ਮੇਰੀ ਗੱਲ ਸੁਣ
ਹੈਂ,
ਲਾਤਾ।
ਓਏ, ਅਗਲੇ ਗੇੜੇ 'ਚ ਉੱਥੇ ਲੈ ਚੱਲੂਗਾ।
ਲੈ ਅੱਗੇ ਤਾਂ ਤੂੰ ਮਸਾਂ ਲੈ ਕੇ ਆਇਆ, ਅਗਲੇ ਗੇੜੇ 'ਚ ਤੂੰ ਕਿੱਥੋਂ ਲੈ ਜਾਏਂਗਾ? ਬਾਈ ਬਣ ਕੇ ਲੈ ਕੇ ਚੱਲ ਕਰੇ।
ਜੇ ਓਏ ਯਾਰ ਮੈਂ ਤਾਂ ਬਾਪੂ ਤੈਨੂੰ ਨਹੀਂ ਫਿਕਰ ਯਾਰ ਕਣਕ ਦੀ,
ਹੈਂ
ਵਾਲੀ ਹੈ ਮੈਨੂੰ।
ਮੈਨੂੰ ਤਾਂ ਨਹੀਂ ਲੱਗਦਾ।
ਹੈਂ,
ਤੈਨੂੰ ਤਾਂ ਹੋਣੀ ਓ ਕੀ ਐ।
ਕਾਹਨੂੰ ਮੈਨੂੰ ਹੋਣੀ ਐ?
ਮੈਂ ਤਾਂ ਪੈਸੀ ਕਰਕੇ ਆ ਗਿਆ, ਮੈਨੂੰ ਤਾਂ ਕੀ ਲੋੜ ਸੀ ਇੱਥੇ।
ਹਾਂ ਤੇ ਪੇਸੀ ਤੇ ਗਿਆ ਤਾਂ ਹੈ ਨਹੀਂ,
ਹਿਚਕ ਫਲੂੰਡੀ ਫੂਹ ਕਰਦਾ ਨਾ ਬੰਦਕ ਪਿੱਛੋਂ।
ਗਿਆ ਤਾਂ ਹੈ ਨਹੀਂ ਪੇਸੀ ਤੇ।
ਤੂੰ ਚਾਹ
ਉਹ ਚਾਹ ਆਜੂ, ਹੁਣ ਕਿਹੜਾ ਉਰੇ ਬੀਬੀ ਬੈਠੀ ਐ।
ਉਹ ਇੱਕ ਗੱਲ ਆ, ਕਹਿੰਦੇ ਵੀ ਵੱਡੇ ਸ਼ਹਿਰਾਂ 'ਚ ਮੱਖੀਆਂ ਹੈ ਨਹੀਂ, ਇੱਥੇ ਤਾਂ ਮੇਰੇ ਸਾਲੇ ਦੀਆਂ ਬਾਲ ਗਏ।
ਹਾਂ,
ਇੱਥੇ ਤਾਂ ਮਖਿਆਲ ਆ।
ਫੇਰ
ਉਹ ਚੰਡੀਗੜ੍ਹ ਹੀ ਐ ਇਹ, ਫੇਰ ਉੱਥੇ ਹੀ ਬਰਨਾਲੇ ਦੇ ਆਖੜ।
ਗੱਲ ਸੁਣ ਲੈ ਕੇ ਬਲਕਾਰ ਫਿਰਦਾ ਇੱਥੇ, ਇਹ ਨਾ ਹੋਵੇ ਚਾਹ ਦੇ ਪੈਸੇ ਆਪਾਂ ਨੂੰ ਦੇਣੇ ਪੈਣ, ਚਾਹ ਦੇ ਪੈਸੇ ਇਹ ਤੋਂ ਦਵਾਵਾਂਗੇ।
ਇਹ ਤੋਂ
ਉਹਦਾ ਹੋਟਲ ਹੀ ਉਹਦਾ ਹੈ।
ਹੈਂ ਓਏ ਐਂ ਤਾਂ ਮੈਂ ਵੀ ਪੈਸੇ ਲੈ ਕੇ ਤੁਰਿਆ ਘੂਟ ਵਾਸਤੇ, ਮੈਂ ਕਿਹਾ ਸਮਾਨ ਸਮੂਨ ਜਿਹਾ ਲੈ ਲਾਂਗੇ।
ਓਏ ਹੋਟਲ ਹੀ ਉਹਦਾ ਇਹ। ਦੇਖਾਂ ਓਏ। ਲੈ
ਆਹ
ਫੇਰ ਤਾਂ ਆਪਾਂ
ਤੇਰੇ ਤਾਂ ਨਹੀਂ ਹੱਥ ਫੇਰ ਗਿਆ ਜੇਬ 'ਚ?
ਤੇਰੇ ਹੱਥ ਵੇ ਅਸੀਂ ਚੋਰ ਐ, ਅਸੀਂ ਚੋਰ ਐ
ਹੈਗੇ ਨੇ,
ਹੈਗੇ ਨੇ ਮੇਰੇ
ਹੈਗੇ ਆ।
ਬਸ ਠੀਕ ਹੈ।
ਮੈਂ ਤਾਂ ਇਹਨੂੰ
ਐਂ ਗਿਣਦੇ ਆ ਚਾਚਾ ਮੀਰਾਂ ਵਾਂਗੂ ਉਂਗਲ ਜੀ ਪਾ ਕੇ।
ਉਹ ਦੇਖਾਂ ਓਏ, ਲੈ ਮੈਂ ਕਿਹੜਾ।
ਹੈਂ ਲੈ ਬੱਲੇ ਓ ਤੇਰੇ ਸੋਢਲਾ, ਇੱਕ ਅੱਧਾ ਨੋਟ ਖਿਸਕਾ ਗਿਆ ਅਸੀਂ ਮਾਰੇ ਜਾਵਾਂਗੇ।
ਨਾ
ਹੈਂ ਯਾ
ਬੀਜਾ ਯਾਰ ਵੱਧ ਇਹਦਾ।
ਉਹੀ ਗੱਲ ਹੈ।
ਹੈਂ, ਜੇ ਨੋਟ ਖਸਕਾਤਾ ਮੇਰਾ ਸਾਲਾ, ਤੇਰਾ ਕੀ ਪਤਾ।
ਉਹ ਲਿਆਓ ਕੁੱਲੜ ਚਾਹ ਯਾਰ।
ਹੈਲੋ, ਮੈਂ ਆ ਪੈਸੇ ਖਰਚ ਦੂੰ ਚਾਚਾ, ਉੱਥੇ ਲੈ ਕੇ ਚੱਲ ਓਏ ਚਾਚਾ,
ਹੂੰ ਕਿੱਥੇ?
ਲੜਕੀਆਂ ਵਾਲੇ ਥਾਂ ਤੇ ਆ ਮੈਂ ਸਾਰੇ ਖਰਚ ਦੂੰ।
ਉਹ ਬਾਗ ਚਲੋ, ਫੋਨ ਆ ਗਿਆ ਮਾੜਾ ਜਿਹਾ।
ਹੈਂ
ਹੈਲੋ, ਉਹ ਬਰਨਾਲੇ ਗਿਆ ਹੋਇਆ ਸੀ ਮੈਂ ਤਾਂ ਯਾਰ।
ਹੈਂ,
ਉਹ ਸੱਚ ਚੰਡੀਗੜ੍ਹ ਗਿਆ ਹੋਇਆ ਸੀ।
ਲੈ ਹੈਲੋ, ਤੇਰੇ ਮੂੰਹ ਚੋਂ ਸੱਚ ਨਿਕਲ ਗਿਆ,
ਮੈਂ ਕਹਿੰਦਾ ਭਾਵੇਂ ਹੱਦ ਲਾਉਂਦਾ ਉਹ ਇਹ।
ਲੈ ਉਹ ਜਾਣ ਕੇ ਕਹਿੰਦਾ ਸੀ ਉਹਨੂੰ, ਕਹਿੰਦੀ ਨਾਲ ਜਾਣਾ ਮੈਂ।
ਸੱਚ ਨਿਕਲ ਗਿਆ ਤੇਰੇ ਮੂੰਹ ਚੋਂ। ਲੈ ਬਰਨਾਲੇ ਲੈ ਕੇ ਆਇਆ ਮੇਰਾ ਸਾਲਾ, ਤਾਂ ਹੀ ਤਾਂ ਬਲਕਾਰ ਸੱਚ ਬੋਲਦਾ।
ਕਿਹੜੇ ਵੇਲੇ ਹੋਵੇ ਸਾਨੂੰ।
ਬਲਕ ਨਾ ਤੂੰ ਮੈਨੂੰ ਕਹਿੰਦਾ ਮੇਰੀ ਪੇਸ਼ੀ ਪੈਂਦੀ ਆ ਪੰਚਕੂਲੇ।
ਇਹ ਤਾਂ ਚਾਹ ਦਾ ਆਰਡਰ
ਮੈਨੂੰ ਕੀ
ਹੈਂ
ਕਿਉਂ ਓਏ,
ਪਤਾ ਸੀ ਇਹ ਵੀ ਇੱਥੇ ਲੈ ਕੇ ਆਊ ਆਪਾਂ ਨੂੰ।
ਹਾਂ ਹਾਂ,
ਕਿਉਂ ਚੰਡੀਗੜ੍ਹ ਆ ਗਿਆ?
ਲੈ ਪੇਸੀ ਰਖਾ ਮੇਰੀ।
ਕਿਉਂ ਚੰਡੀ?
ਚੰਡੀਗੜ੍ਹ ਵਾਲੇ ਲੱਗ ਗਿਆ ਪਤਾ, ਕਿਸੇ ਦਾ ਫੋਨ ਆਇਆ ਸੀ, ਆਪ ਹੀ ਕਹਿੰਦਾ ਬਰਨਾਲੇ ਬੈਠਾ ਆਊਟਲੈਟ 'ਚ।
ਫੇਰ ਮੰਨ ਗਿਆ ਵੀ,
ਨਾ ਸਾਡੇ ਨਾਲ ਝੂਠ ਕਿਉਂ ਬੋਲਿਆ, ਕਿਉਂ ਦਗਾ ਕਮਾਈ?
ਓਏ ਯਾਰ ਬਾਪੂ, ਮੈਂ ਤਾਂ ਤੇਰਾ ਫਾਇਦਾ ਕਰਿਆ।
ਉਹ ਮੈਨੂੰ ਕਾਹਨੂੰ ਘੜੀਸੀ ਫਿਰਦਾ ਬਰਨਾਲੇ ਯਾਰ।
ਮੰਨ ਗਿਆ। ਉਹਦਾ ਯਕੀਨ ਨਹੀਂ ਮੰਨਦੇ ਸੀ ਮੇਰੇ ਤੇ, ਮੈਨੂੰ ਝੂਠਾ
ਹੈਂ, ਮੰਨ ਗਿਆ,
ਬਰਨਾਲੇ
ਬਣਾਉਣਾ ਸੀਗੇ।
ਮੰਨ ਗਿਆ।
ਜੇ ਆਪਾਂ ਚੰਡੀਗੜ੍ਹ
ਕੱਲਾ ਜਾਇਆ।
ਹੈਲੋ,
ਨੂੰ ਹਾਕਦੇ ਨਾ, ਉਹ ਝੋਟਾ ਜੀ ਨਾ 5-6 ਹਜ਼ਾਰ ਦਾ ਤੇਲ ਊਂ ਖਾਂਦੀ ਉਹ।
ਹੈਂ, ਅੱਛਾ ਤੇਰੇ ਵਾਰੀ ਖਾਂਦੀ ਨਹੀਂ, ਸਾਡੇ ਵਾਰੀ ਤੇਲ ਖਾਂਦੀ ਆ।
ਤੂੰ ਤਾਂ ਨਾਲੇ ਟੈਂਕੀ ਭਰਾ ਲਈ ਹੂ ਚੰਡੀਗੜ੍ਹ ਦੇ
ਉਹ ਮੈਂ ਤਾਂ
ਹੈਂ, ਹੈਲੋ, ਮੇਰਾ ਹਿਸਾਬ ਕਰਦਾ, ਮੇਰੇ ਪੈਸੇ ਦੇ, ਅੱਜ ਤੋਂ ਤੇਰਾ ਮੇਰਾ ਜੰਮਣ ਮਰਨ ਮੁੱਕ ਗਿਆ।
ਬਹਾਨੇ ਵੀ
ਮੇਰੀ ਗੱਲ,
ਮੇਰੇ ਚਾਲਿਆ
ਉੱਦੂ
ਯਾਰ ਝੂਠ
ਮੈਨੂੰ ਚੰਡੀਗੜ੍ਹ ਕੇ ਇੱਥੇ ਲੈ ਆਇਆ ਮੇਰਾ ਸਾਲਾ ਆਊਟਲੈਟ 'ਚ।
ਫੜਿਆ ਗਿਆ।
ਮੈਂ ਵੀ ਕਹਾ ਚੰਡੀਗੜ੍ਹ ਜਾਣ ਨੂੰ ਟਾਈਮ ਲੱਗਦਾ, 15 ਮਿੰਟਾਂ 'ਚ ਹੀ ਲੈ ਆਇਆ।
ਇਹਨੇ ਸਾਰਿਆਂ ਦੀ ਭੈਣ ਕੱਢਤੀ ਆ ਸਾਰੇ
ਹੈਂ,
ਓਏ ਮੇਰੀ ਗੱਲ ਸੁਣ
ਕੰਮ ਦੀ।
ਹੋਰ
ਬਾਪੂ, ਬਾਪੂ ਅਗਲੇ ਹਫ਼ਤੇ ਬਾਅਦ ਚੱਲਾਂਗੇ,
ਤੁਸੀਂ ਮੰਨਦੇ ਤਾਂ ਹੈ ਨਹੀਂ ਸੀਗੇ ਉਦੋਂ।
ਅਗਲੇ ਉਲੇ ਹਫਤੇ ਨਹੀਂ, ਅਗਲੇ ਹਫਤੇ ਮੇਰਾ ਸਾਲਾ ਸੰਗਰੂਰ ਲੈ ਜੂ।
ਹਫਤੇ ਹੁਣ ਵਿਹਲੀ ਫਿਰਦੇ ਆ, ਕਣਕ ਦੇਖ ਲੈ ਜਾ ਕੇ।
ਮੈਂ ਤਾਂ ਦੇਖੂੰਗੀ।
ਹੈਂ
ਤੁਸੀਂ ਕਹਿੰਦੇ ਸੀ ਤਾਂ ਸੌਂ ਗਏ ਸੀ, 3 ਘੰਟਿਆਂ 'ਚ ਲੱਗੇ, ਤੁਹਾਨੂੰ ਕਿਹਾ ਤਾਂ ਹੈਗਾ ਸੀ
ਆ ਡਲਾ ਨਹੀਂ ਨਿਕਲਿਆ।
ਯਾਰ, ਮਿੰਟ 20-25 ਲੱਗੇ ਆ, ਕਹਿੰਦਾ ਉੱਠ ਖੜੋ ਚੰਡੀਗੜ੍ਹ ਆ ਗਏ।
ਉਦੋਂ।
ਓਏ ਚੱਲ ਤੂੰ ਕਿਉਂ ਫੂਸ ਪਾਈ ਜਾਂਦਾ ਹੁਣ?
ਚੰਡੀਗੜ੍ਹ ਆ ਗਏ।
ਹਾਂ ਨਾ ਹੁਣ ਤਾਂ ਤੂੰ ਆਪ ਹੀ
ਝੂਠ ਕਿਉਂ ਬੋਲਿਆ ਤੂੰ?
ਆਪ ਹੀ
ਵਕਤਾ, ਆਪ ਹੀ
ਓਏ
ਮੰਨ ਗਿਆ।
ਭੌਂਕਤਾ।
ਬਗਤਾ ਦਿੱਤਾ ਹੁਣ ਉਹ ਫੂਸ ਹੋਰ ਪਾਈ ਜਾਂਦਾ ਉੱਤੇ।
ਆ ਬੋਲਿਆ ਕਦੇ ਹੋਰ ਯਾਰ, ਮੇਰੇ ਪੈਸੇ ਛੱਟ, ਮੇਰੇ ਪੈਸੇ ਛੱਟ, ਹਿਸਾਬ ਕਰ ਤੂੰ।
ਮਾੜਾ ਜਿਹਾ ਠੰਡਾ ਸੜਕ,
ਸਾਫ ਕਰ ਨਵੇੜ ਇਹਦੇ ਨਾਲ ਯਾਰ,
ਪੈਸੇ ਤਾਂ ਤੈਥੋਂ ਲੈਣੇ ਨੇ।
ਦੁਨੀਆ ਧੋਖੇਬਾਜ਼ ਹੋ ਗਈ ਜੱਟਾ, ਦੁਨੀਆ ਧੋਖੇਬਾਜ਼ ਹੋ ਗਈ, ਧੋਖਾ ਕਰ ਗਿਆ ਤੂੰ ਮੇਰੇ ਨਾਲ।
ਉਹ ਮੈਂ ਕਹਿੰਦਾ ਮੈਨੂੰ ਢਿੱਡੋਂ ਜੰਮ ਕੇ ਮੈਨੂੰ ਝੂਠ ਬੋਲੀ
ਸਾਫ ਕਰੇ ਨਾ ਯਾਰ।
ਹਾਂ, ਆਪਦੇ ਪਿਓ ਨਾਲ ਹੀ ਝੂਠ ਬੋਲ ਰਿਹਾ ਹੈ।
ਜਾਂਦਾ, ਮੈਨੂੰ ਝੂਠ ਬੋਲੀ ਜਾਂਦਾ।
ਮੇਰੇ ਸੈਰ ਕੜੀ ਹੈ, ਚਾਹ ਪੀਣੀ ਆ ਟੱਟੂ।
ਹੁਣ ਚਾਹ ਪੀਣੀ ਐ?
ਉਹ ਚੱਲ ਚਾਹ ਦਾ ਪੀ ਲਓ, ਆਰਡਰ ਦਿੱਤਾ
ਚਾਹ ਪੀਓ ਕੇ ਚਾਹ ਚਲੋ ਯਾਰ।
ਚਾਹ ਪੀਓ ਚੱਲੀਏ,
ਹੈਂ ਹੈਂ, ਚੱਲ
ਹੋਇਆ, ਚਾਹ ਦਾ ਪੀ ਲਓ ਹੁਣ।
ਔਰ 10 ਮਿੰਟਾਂ
ਗਿਆ ਚੱਲੀਏ।
ਕਿਹੜੀ ਚਾਹ ਹੁਣ ਤਾਂ ਪੈਸੇ ਹੀ ਲਾਵੇ, ਮੂਡ ਖਰਾਬ ਕਰਤਾ।
ਦੀ ਰਾਹ ਉਰੋਂ ਹੁਣ ਜਾ ਵੜਦੇ ਆ।
ਉਹ ਦਿਲ ਸਪਾਤਾ
ਹੋਰ ਹੈਲੋ, ਦਾਰੂ ਪੀ ਕੇ ਲਿਟੂ ਮੇਰੇ ਸਾਲੇ, ਮੈਂ ਨਹੀਂ ਕੰਮ ਤੇ ਆਉਂਦਾ। ਝੂਠ ਬੋਲ ਰਿਹਾ ਯਾਰ, ਆਪਦੇ ਪਿਓ ਨਾਲ ਝੂਠ ਬੋਲੀ ਜਾਂਦਾ।
ਐ ਕਰ ਤੇਰੇ ਨਾਲ ਹਿਸਾਬ ਕਰ ਮੇਰੇ ਨਾਲ ਆ ਜੀ ਗਾਣੂ ਰੁਪਿਆ 2.5 ਲੱਖ ਦੇਊ।
ਲੈ ਦੇਊ, ਪਹਿਲਾਂ ਉਹਦੇ ਤਾਂ ਦੇ ਦੇ ਪਿਛਲੇ ਦੇ।
ਲੈ ਹਲੋ ਨਵੇੜ ਓਏ, ਫੜਾ ਉਰੇ। ਹੈਂ
ਉਹਦਾ ਆਪ ਹੀ ਨਿਬੇੜ ਦੂੰ ਮੈਂ।
ਹਾਂ
ਹੈਂ, ਮੈਂ ਵੀ ਕਹਾ ਮੇਰਾ ਸਾਲਾ 25 ਮਿੰਟਾਂ 'ਚ ਕਹਿੰਦਾ ਚੰਡੀਗੜ੍ਹ ਆ ਗਿਆ, ਬਰਨਾਲੇ ਲਿਆ ਕੇ ਤੂੰ ਚੰਡੀਗੜ੍ਹ ਕਹਿ ਰਿਹਾ, ਗਰੀਬ ਗੁਰਬੇ ਨਾਲ ਧੋਖਾ ਕਰ ਰਿਹਾ ਹੈ ਤੂੰ।
ਹੈ ਬੌਲੇ ਬਣਾਉਂਦਾ।
ਉੱਥੋਂ ਚਾੜ ਹੀ ਚੱਕਿਆ ਜਾਂਦਾ ਹੋਣਾ ਵੀ ਚੰਡੀਗੜ੍ਹ ਆ ਜਾਂਗੇ।
ਉਹ ਮੇਰਾ ਮਨ ਹੀ ਨਹੀਂ ਬਣਿਆ ਯਾਰ ਅੱਜ।
ਮਨ ਨਹੀਂ ਬਣਿਆ ਤਾਂ ਹੀ ਉੱਥੇ ਨਹੀਂ ਲੈ ਕੇ ਜਾ ਰਿਹਾ ਜਿੰਦੇ ਡਾਂਸ ਤੇ।
ਹਾਂ
ਉਹ ਮੇਰੀ ਗੱਲ ਸੁਣ,
ਜਾ ਯਾਰ, ਤੂੰ ਤਾਂ ਸਾਡੇ ਅਰਮਾਨਾਂ ਤੇ ਪਾਣੀ ਫੇਰਤਾ।
ਮੈਂ ਦੇਖੀ ਜਾਂਦਾ ਵੀ ਉਹ ਡਾਂਸ ਵਾਲਾ ਕਿਤੇ ਰੜ ਕੇ ਆਇਆ ਨੀ।
ਹੋਰ ਜਾਂਦਾ ਨਹੀਂ ਮੇਰਾ ਯਾਰ।
ਗੱਲ ਤਾਂ ਸੁਣ ਲੈ ਯਾਰ। ਉਹ ਬਾਪੂ ਤੈਨੂੰ ਤਾਂ ਸ਼ਰਮ ਚਾਹੀਦਾ, ਤੂੰ ਡਾਂਸਾਂ ਤੋਂ ਕੀ ਲੈਣਾ?
ਉਹ ਟੱਟੂ ਡਾਂਸ ਕਹਿਣਾ ਮੈਂ ਤਾਂ।
ਉਰੇ ਵੀ ਹੁੰਦਾਗਾ, ਉਰੇ ਵੀ ਹੁੰਦਾ ਇਹਦਾ,
ਟੱਟੂ ਡਾਂਸ
ਹਾਂ
ਉਰੇ ਵੀ ਹੁੰਦਾ
ਟੱਟੂ ਡਾਂਸ ਹੁੰਦਾ ਉਰੇ?
ਇੱਥੇ ਹੁੰਦਾ।
ਹੁੰਦਾ, ਹਾਂ ਦਿਖਾ ਦਾਂਗੇ।
ਚੱਲ ਹੈਲੋ, ਮੇਰੀ ਗੱਲ ਸੁਣ, ਜਿਹੜਾ ਹੋਣਾ ਸੀ ਹੋ ਗਿਆ। ਇੱਥੇ ਵੀ ਇਹ ਕਹਿੰਦਾ ਡਾਂਸ ਹੁੰਦਾ, ਉੱਥੇ ਹੀ ਲੈ ਚੱਲ।
ਉਰੇ ਵੀ ਹੁੰਦਾ।
ਲੈ ਫਾੜੇ ਤੋਂ ਪੈਸੇ, ਪੈਸੇ ਫੜ।
ਹੈਂ, ਪੈਸੇ ਮੇਰੇ ਕੋਲ ਹੈਗੇ ਆ,
ਇਹਦੇ ਕੋਲ ਹੈਗੇ ਨੇ ਪੈਸੇ ਤਾਂ।
ਉਹ ਤੂੰ ਜਾ ਕੇ ਫੇਰ ਮੰਗੇਗਾ।
ਕਿਹੜੇ ਨਹੀਂ ਮੰਗਦਾ, ਤੂੰ ਲੈ ਕੇ ਚੱਲ, ਚੱਕ ਸਾਰੇ ਅੱਗ ਲਾ ਕੇ ਫੂਕ ਦੂੰ।
ਨਾ ਕਰ ਮੈਨੂੰ ਦੇ, ਮੈਂ ਚਾਹ ਵਾਲੇ ਦੇ ਦੇਵਾਂ। ਮੈਂ ਚਾਹ ਵਾਲੇ ਦਾ ਦੇਵਾਂ, ਮੈਂ 1500 ਬਣ ਗਿਆ, 1500 ਚਾਹ ਵਾਲੇ ਦਾ।
ਹੈਂ ਹੈਂ, ਲੈ ਬਾ ਬਈ ਤੇਰੇ ਬੱਲੇ ਵੇ ਤੇਰੇ
ਚਾਹ ਜੂਆ ਨਾ ਦੇਈ। ਚਾਹ ਵੀ ਨਹੀਂ ਪਿਆ ਸਕਦਾ, ਬਰਨਾਲੇ ਆਏ ਆ।
ਲੈ ਫਿਰ ਬਰਨਾਲੇ ਆਪ ਤਾਂ ਪੀਜ਼ਾ ਦੇ ਚੰਡੀਗੜ੍ਹ ਹੁੰਦੇ ਫਿਰ ਪਿਆ ਵੀ ਦਿੰਦਾ ਮੈਂ।
ਚੂਲੜੀਆ ਸਰਦਾਰਾ।
ਕੰਡੇ ਤਾਂ ਵੀ ਜੇ ਨੇ, ਇਹਨਾਂ ਨੂੰ ਕੀ ਪਤਾ ਲੱਗਦਾ ਸੀ।
ਪੂਰੀ ਪੀਵਾਂਗੇ ਹੁਣ।
ਉਹਦਾ ਪਿੰਡ 'ਚ ਜਾ ਕੇ ਦੱਸੂਗਾ ਵੀ ਚੰਡੀਗੜ੍ਹ ਵਾਲੇ ਵੱਜਦੇ ਨੇ ਭਾਨੇ ਹੋਰਾਂ ਦਾ।
ਕੱਟ ਕਰੀ ਇੱਥੇ। ਹੈਲੋ ਹੈਲੋ ਗਗਨ, ਕਲੋਜ਼ ਸ਼ਾਟ ਲੈ।